ਰੈਪਰ ਨਸੀਬ ਲਗਾਤਾਰ ਸੋਸ਼ਲ ਮੀਡੀਆ ਹੈਂਡਲ ਉਤੇ ਦਿਲਜੀਤ ਦੋਸਾਂਝ ਖਿਲਾਫ ਪੋਸਟਾਂ ਸਾਂਝੀਆਂ ਕਰ ਰਿਹਾ ਸੀ ਗਲੋਬਲ ਸਟਾਰ ਦਿਲਜੀਤ ਦੋਸਾਂਝ ਤੇ ਰੈਪਰ ਨਸੀਬ ਦਾ ਵਿਵਾਦ ਥੰਮਣ ਦਾ ਨਾਮ ਨਹੀਂ ਲੈ ਰਿਹਾ ਦਿਲਜੀਤ ਨੂੰ ਇਲੂਮਿਨਾਟੀ ਸਾਬਤ ਕਰਨ ਦੇ ਲਈ ਰੈਪਰ ਨਸੀਬ ਬਹੁਤ ਕੁਝ ਕਰ ਰਿਹਾ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਇਹ ਵਿਵਾਦ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਛਿੜਿਆ ਹੋਇਆ ਹੈ ਰੈਪਰ ਨਸੀਬ ਵੱਲੋਂ ਦਿਲਜੀਤ ਦੇ ਇਲੂਮਿਨਾਟੀ ਹੋਣ ਤੇ ਲਗਾਤਾਰ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ ਉਸ ਖਿਲਾਫ ਪੋਸਟਾਂ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਦਿਲਜੀਤ ਦੋਸਾਂਝ ਦੇ ਜਵਾਬ ਦੇਣ ਦੇ ਬਾਬੂਦ ਨਸੀਬ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੁਣ ਇਸ ਮਸਲੇ ਤੇ 소ਫੀ ਗਾਇਖਾਂਸ ਰਾਜ ਹਾਂਸ ਤੇ ਪਰਮਜੀਤ ਹਾਂਸ ਨੇ ਵਿਵਾਕੀ ਦਿਰਾਲ ਆਪਣੀ رائے ਰੱਖੀ ਹੈ ਉਹਨਾਂ ਨੇ ਵੀਡੀਓ ਪੋਸਟ ਕਰਕੇ ਨਸੀਬ ਨੂੰ ਬਹੁਤ ਖਰੀਆਂ ਖਰੀਆਂ ਸੁਣਾਈਆਂ ਤੇ ਪਰਮਜੀਤ ਹਾਂਸ ਨੇ ਨਸੀਬ ਨੂੰ ਬਦਨਸੀਬ ਦਾ ਕਹਿ ਦਿੱਤਾ ਤੇ ਕਿਹਾ ਕਿ ਦਿਲਜੀਤ ਤੋਂ ਸੜਦਾ ਉਹਨਾਂ ਨੇ ਵੀਡੀਓ ਪੋਸਟ ਕਰਦੇ ਹੋਏ ਲਿਖਿਆ ਕਿ ਲੋਜੀ ਫਿਰ ਇਸ ਬਦਨਸੀਬ ਦੀ ਕਲਾਸ ਲਾਉਣੇ ਪੈ ਹੀ ਗਈ ਅੱਜ ਕਿਉਂਕਿ ਹਰ ਇੱਕ ਦੀ ਪ੍ਰਸਿੱਧੀ ਦੇਖ ਕੇ ਇਹ ਬੰਦਾ ਆਗਵਾਗ ਸੜ ਜਾਂਦਾ ਹੈ ਤੇ ਅੱਜ ਇਹਦੇ ਇਲੂਮਿਨਾਟੀ ਵਾਲੇ ਨਾਨਕਿਆ ਕਰਕੇ ਬੋਲਣਾ ਪੈ ਗਿਆ ਮੈਨੂੰ ਕੀ ਕੁਝ ਕਹਿਵੋ ਨਾ ਨਹੀਂ ਆਓ ਸੁਣਦੇ ਆਂ ਮਿੱਤਰੋ ਪਿਆਰਿਓ ਪਿਆਰ ਪਰਿ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬ ਕੀ ਹਾਲ ਹੈ ਤੁਹਾਡਾ ਠੀਕ ਠਾਕ ਹੋ ਮੈਂ ਹਮੇਸ਼ਾ ਦੁਆ ਕਰਦਾ ਹਾਂ ਕਿ ਮਾਲਕ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਅੱਜ ਇੱਕ ਛੋਟੀ ਜੀ ਵੀਡੀਓ ਮੈਂ ਪਾਈ ਸੀ ਬੋਲ ਕੇ ਸਿਰਫ ਤੁਹਾਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਆ ਜਿਹੜਾ ਤਿੰਨੇ ਹੀ ਫੋਟੋਆਂ ਦੇ ਇਧਰਲੇ ਪਾਸੇ ਆ ਹਰੀ ਪੱਗ ਵਾਲਾ ਜਿਹੜੀ ਐਕਚੁਅਲੀ ਸ਼ੈਤਾਨ ਰੂਹਾ ਬਦਨਸੀਬ ਇਹਦਾ ਨਾਮ ਤੋਂ ਕੋਈ ਹੋਰ ਹੈ ਪਰ ਮੈਂ ਬਾਦਨਸੀਬੀ ਇਹਦਾ ਨਾਂ ਰੱਖਿਆ ਹੈ ਤੇ ਬਾਦਨਸੀਬੀ ਇਸ ਕਰਕੇ ਕਿਉਂਕਿ ਇਹਨੇ ਆਪਣੇ ਨਸੀਬ ਆਪੇ ਖਰਾਬ ਕੀਤੇ ਹੋਏ ਨੇ ਫਿਰ ਉਹ ਬਾਦਨਸੀਬੀ ਹੁੰਦੇ ਨੇ ਜਿਹੜੇ ਲੋਕ ਆਪਣੇ ਨਸੀਬਾ ਨੂੰ ਆਪ ਖਰਾਬ ਕਰਦੇ ਨੇ ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਇਸ ਬੰਦੇ ਬਾਰੇ ਗੱਲ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ ਤੇ ਤੁਸੀਂ 100% ਕਿਹ ਗੱਲ ਹੋਣੀ ਚਾਹੀਦੀ ਤੇ ਫਿਰ ਆਪ ਹੁਣ ਗੱਲ ਕਰਨ ਲੱਗੇ ਆ ਮੈਨੂੰ ਐਕਚੁਅਲੀ ਕਿਸੇ ਨੂੰ ਵੀ ਬਹੁਤਾ ਪਤਾ ਨਹੀਂ ਇਸ ਬੰਦੇ ਬਾਰੇ ਕੌਣ ਆ ਤੇ ਮੈਨੂੰ ਤਾਂ ਬਿਲਕੁਲ ਹੀ ਨਹੀਂ ਸੀ ਪਤਾ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ ਮੈਨੂੰ ਬਿਲਕੁਲ ਨਹੀਂ ਪਤਾ ਕੋਈ ਨਸੀਬ ਨਸੂਬ ਹੈਗਾ ਵੀ ਆ ਜਾਂ ਨਹੀਂ ਤੇ ਮੈਂ ਜਦੋਂ इवन ਹਫਤੇ ਤੋਂ ਇਹਦਾ ਸੁਣਿਆ ਗੱਲਾਂ ਬਾਤਾਂ ਜੀਆਂ ਹੋ ਰਹੀਆਂ ਤੇ ਮੈਂ ਫਿਰ ਤੁਹਾਨੂੰ ਪੁੱਛਿਆ ਅੱਜ ਫਿਰ ਮੈਂ ਇਹਦੇ ਬਾਰੇ ਥੋੜਾ ਸਰਚ ਕੀਤਾ ਤੇ ਮੈਂ ਕਿਹਾ ਦੇਖਾਂ ਤੇ ਹੈ ਕੌਣ ਆ ਕਿਉਂਕਿ ਮੈਨੂੰ ਇਹਦਾ ਪਤਾ ਨਹੀਂ ਕੁਝ ਮੈਂ ਸਪੈਲਿੰਗ ਵੀ ਉਹ ਲਿਖੇ ਜਿਹੜੇ ਐਕਚੁਅਲੀ ਨਸੀਬ ਦੇ ਸਪੈਲਿੰਗ ਤੇ N A S E E B ਤੇ ਮੈਂ ਉਹ ਜਦੋਂ ਸਰਚ ਕਰ ਲੱਗਾ YouTube Google ਤੇ ਤੇ ਉੱਥੇ ਨਸੀਬ ਫਿਲਮ ਦਾ ਆਈ ਜਾਵੇ ਜਾਂ ਗਾਣੇ ਆਈ ਜਾਣ ਤੂੰ ਮੇਰੇ ਨਸੀਬ ਮੇ ਹੈ ਸਮਥਿੰਗ ਕੁਝ ਮਤਲਬ ਕੁਝ ਹੋਰ ਹੀ ਆਈ ਜਾਵੇ ਫਿਰ ਇੱਕ ਗਾਣਾ ਦਿਸਿਆ ਇਹਦਾ ਉਹਦੇ ਤੇ ਲਿਖਿਆ ਸੀ ਸਪੈਲਿੰਗ ਇਹਨੇ ਆਪੇ ਬਣਾਏ ਹੋਏ ਐ ਨਸੀਬ ਤੇ ਅੱਛਾ ਮੈਂ ਕਹਾ ਇਹ ਆ ਉਹ ਜਿਹੜੀ ਬਲਾ ਜਿਹਦੇ ਬਾਰੇ ਅੱਜਕੱਲ ਗੱਲਾਂ ਗੋਲਾਂ ਚੱਲ ਰਹੀਆਂ ਨੇ ਹਾਲਾਂਕਿ ਗੱਲਾਂ ਇਹਦੇ ਬਾਰੇ 네ਗੇਟਿਵ ਹੀ ਚੱਲ ਰਹੀਆਂ ਚੱਲ ਜਰੂਰ ਰਹੀਆਂ ਨੇ ਪਰ ਗਾਲਾਂ ਹੀ ਕੱਢ ਰਹੇ ਨੇ ਲੋਕੇ ਅੱਛਾ ਪਤਾ ਨਹੀਂ ਇਹ ਲੋਕ ਕਮੈਂਟ ਪੜਦੇ ਨਹੀਂਗੇ ਹਾਦ ਹੋ ਗਿਆ ਯਾਰ ਕਮੈਂਟ ਹੀ ਦੇਖ ਲਿਆ ਕਰੋ ਤੁਹਾਨੂੰ ਸ਼ਾਇਦ ਫੇਰੀ ਮਾੜੀ ਮੋਟੀ ਸ਼ਰਮ ਆ ਜਵੇ ਥੋੜੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਨਾ ਕਮੈਂਟ ਜਰੂਰ ਦੇਖਿਆ ਕਰੋ ਤੇ ਅੱਜ ਕੱਲ ਇਹੋ ਜਿਹੇ ਲੋਕ ਕੀ ਕਰਦੇ ਨੇ ਕਮੈਂਟ ਹਾਈਡ ਕਰ ਦਿੰਦੇ ਨੇ ਪੜ੍ਹਦੇ ਜਰੂਰ ਨੇ ਪੜ੍ਹਦੇ ਨੇ ਤਦ ਹੀ ਹਾਈਡ ਕਰਦੇ ਹੋਣਗੇ ਨਾ ਜਿਹੜੇ ਇਹਨਾਂ ਦੇ ਹੱਕ ਵਿੱਚ ਆ ਉਹ ਕਮੈਂਟ ਤੁਹਾਨੂੰ ਦਿਸਣਗੇ ਜਿਹੜੇ ਨਹੀਂ ਹੱਕ ਦੇ ਵਿੱਚ ਉਹਨੂੰ ਹਾਈਡ ਕੀਤੇ ਹੁੰਦੇ ਤੇ ਖੈਰ ਉਹ ਇਹਦੀ ਗੱਲ ਨਹੀਂ ਕਰਾਂ ਇਹਦੇ ਕਮੈਂਟ ਸਾਰੇ ਨਜ਼ਰ ਆਉਂਦੇ ਤੁਸੀਂ ਦੇਖ ਵੀ ਸਕਦੇ ਹੋ ਪਰ ਇਹ ਬੰਦਾ ਮੈਨੂੰ ਬਿਲਕੁਲ ਹੀ ਇਹਦੇ ਬਾਰੇ ਪਤਾ ਸੀਗਾ ਤੇ ਅੱਜ ਫਿਰ ਮੈਨੂੰ ਪਲ ਲੱਗਾ ਕਿ ਇਹ ਵੀ ਕੋਈ ਬਲਾ ਹੈਗੀ ਆ ਅਸਲ ਜਿਹੜੀ ਸ਼ੈਤਾਨ ਰੂਹ ਆ ਇਹ ਬੰਦਾ ਤੁਸੀਂ ਇੰਟਰਵਿਊ ਮੈਂ ਦੀਆਂ ਦੋ ਤਿੰਨ ਅੱਜ ਵੇਖੀਆਂ ਹਰ ਗੱਲ ਦੇ ਵਿੱਚ ਹਰ ਇੰਟਰਵਿਊ ਨਹੀਂ ਹਰ ਗੱਲ ਦੇ ਵਿੱਚ ਭਖਿਆ ਪਿਆ ਦੁਖੀ ਹੋਇਆ ਪਿਆ ਸੜਿਆ ਪਿਆ ਇਹਨਾਂ ਦੋ ਤਿੰਨ ਬੰਦਿਆਂ ਤੋਂ ਤਦ ਹੀ ਉੱਥੇ ਬੈਠਾ ਇਹਨੇ ਹਰ ਹਿੱਲਾ ਵਸੀਲਾ ਕੀਤਾ ਕਿ ਮੈਨੂੰ ਕਾਮਯਾਬੀ ਮਿਲ ਜਵੇ ਮਾੜੀ ਮੋਟੀ ਲੋਕੀ ਜਾਣਨ ਲੱਗ ਜਾਣ ਮੈਨੂੰ ਪਰ ਨਹੀਂ ਗੱਲ ਨਹੀਂ ਬਣਦੀ ਬਣਦੀ ਐਸੇ ਕਰਕੇ ਨਹੀਂ ਕਿਉਂਕਿ ਨੀਤ ਨੂੰ ਮਰਦਾ ਹੁੰਦੀਆਂ ਨੇ ਜਦੋਂ ਤੁਸੀਂ ਕਿਸੇ ਦੂਜੇ ਵਾਸਤੇ ਦੁਆ ਕਰੋਗੇ ਨਾ ਇਹ ਪ੍ਰੈਕਟੀਕਲੀ ਵੀ ਤੁਸੀਂ ਕਰਕੇ ਦੇਖ ਲਓ ਕਿਸੇ ਦੂਜੇ ਵਾਸਤੇ ਤੁਸੀਂ ਦੁਆ ਕਰੋਗੇ ਉਦੋਂ ਪਹਿਲਾਂ ਦੁਆਵਾਂ ਤੁਹਾਨੂੰ ਲੱਗਣਗੀਆਂ ਇਹ ਮੇਰੀਆਂ ਅਜਮਾਈਆਂ ਹੋਈਆਂ ਗੱਲਾਂ ਨੇ ਇਹ ਇਹ ਬਸ ਸਿਰਫ ਐਵੇਂ ਕਹਿਣ ਵਾਲੀਆਂ ਗੱਲਾਂ ਜਿਹੜੇ ਰੱਬ 'ਚ ਮਾੜਾ ਮੋਟਾ ਝਕੀਂ ਰੱਖਦੇ ਨੇ ਨਾ ਉਹ ਲੋਕਾਂ ਨੂੰ ਪਤਾ ਕਿ ਇਹ ਗੱਲਾਂ ਸੱਚ ਨੇ ਤੁਸੀਂ ਕਿਸੇ ਵਾਸਤੇ ਖੂਹ ਆ ਪਟੋਗੇ ਨਾ ਤੇ ਸਭ ਤੋਂ ਪਹਿਲਾਂ ਤੁਸੀਂ ਉਹਦੇ ਵਿੱਚ ਡਿੱਗੋਗੇ। ਇਹੀ ਇਸ ਬੰਦੇ ਨਾਲ ਹੋ ਰਿਹਾ। ਜੇ ਇਹ ਬੰਦਾ ਆਪਣੇ ਕੰਮ ਤੇ ਕਨਸੈਂਟਰੇਟ ਕਰੇ। ਕਿਸੇ ਬਾਰੇ ਸੋਚੇ ਨਾ ਜਾਂ ਇਹਨਾਂ ਲੋਕਾਂ ਬਾਰੇ ਚੰਗੀਆਂ-ਚੰਗੀਆਂ ਗੱਲਾਂ ਕਰੇ। ਉਹਦਾ ਲੋਕਾਂ ਵਿੱਚ ਵੀ ਇਹਦੀ ਪੋਜ਼ਿਟਿਵਤਾ ਬਣੇਗੀ। ਪਰ ਇਹ ਗੱਲ ਖੋਤਿਆਂ ਦਿਮਾਗਾਂ ਵਿੱਚ ਪਵੇ ਕਿੱਥੋਂ? ਇਹ ਜਿਹੜੇ ਤੂੜੀ ਨਾਲ ਭਰੇ ਹੋਏ ਦਿਮਾਗ ਨੇ ਨਾ ਇਹਨਾਂ ਵਿੱਚ ਪਵੇ ਇਹ ਗੱਲ ਕਿੱਥੋਂ? ਇਹੋ ਹੀ ਬੰਦਾ ਜੇ ਆਪਣੀ ਸੋਚ ਬਦਲ ਕੇ ਹੁਣ ਤੇ ਚਲੋ ਲੇਟ ਆ। ਜੇ ਸੋਚ ਬਦਲ ਕੇ ਦਿਲਜੀਤ ਨੂੰ ਸਾਂਝੀ ਦੀ ਵੀ ਤਾਰੀਫ ਕਰਦਾ ਰਹੇ ਯਾਰ ਸਾਡਾ ਭਰਾ ਕਿਸ ਮੁਕਾਮ ਤੇ ਪਹੁੰਚਾ ਅਸੀਂ ਵੀ ਉਹਦੇ ਵੱਲ ਦੇਖ ਦੇਖ ਕੇ ਉਹਦੇ ਨਕਸ਼ੇ ਕਦਮ ਚ ਚੱਲ ਰਹੇ ਆ ਮਾਲਕ ਸੁਣੇਗਾ ਕਦੇ ਜੇ ਇਦਾਂ ਦੀਆਂ ਗੱਲਾਂ ਕਰੇ ਤੇ ਤੈਨੂੰ ਵੀ ਲੋਕੀ ਪਿਆਰ ਕਰਨ ਪਰ ਨਹੀਂ ਤੂੰ ਬਾਦਨਸੀਬ ਆ ਇਸ ਕਰਕੇ ਤੇਰੇ ਕਰਮਾਂ ਚੋਂ ਪਿਆਰ ਆ ਨਹੀਂ ਹੁਣ ਦੁਖੀ ਇਹ ਬੰਦਾ ਕਿਸ ਦੋ ਤਿੰਨਾਂ ਗੱਲਾਂ ਤੋਂ ਹੋਇਆ ਪਿਆ ਇੱਕ ਤੇ ਇਸ ਗੱਲੋਂ ਤੇ ਜ਼ਾਹਰ ਆ ਨਾ ਕਿ ਇਹ ਉਸ ਜਗ੍ਹਾ ਤੇ ਸੋਚ ਵੀ ਨਹੀਂ ਸਕਦਾ ਜਿਸ ਜਗ੍ਹਾ ਤੇ ਇਸ ਵੇਲੇ ਦਿਲਜੀਤ ਆ ਜਾਂ ਜਿਸ ਜਗ੍ਹਾ ਤੇ ਸਿੱਧੂ ਮੂਸੇਵਾਲ ਆ ਮੈਨੂੰ ਕਹਾਂਗਾ ਸੀ ਸਿੱਧੂ ਮੂਸੇਵਾਲ ਅੱਜ ਵੀ ਉਨਾ ਹੀ ਜਿਉਂਦਾ ਤੇ ਇਹਦੇ ਹੁਣ ਸ਼ਹਿਰ ਦੇ ਵਿੱਚ ਹੀ ਬਹੁਤ ਵੱਡਾ ਸ਼ੋਅ ਮੇਰੇ ਖਿਆਲ ਹੈ ਕਿ ਪੰਜਾਬੀ ਆ ਤੇ ਪਹਿਲਾ ਸਿੰਗਰ ਆ ਉਸ ਹਾਲ ਦੇ ਵਿੱਚ ਜਿਹੜਾ ਔਰ ਸੋਲਡ ਆਊਟ ਇੱਕ ਉੱਤੇ ਤਿਲ ਸੱਟਣ ਵਾਸਤੇ ਜਗ੍ਹਾ ਨਹੀਂ ਸੀ ਉਸ ਹਾਲ ਦੇ 50 60 ਹਜ਼ਾਰ ਲੋਕਾਂ ਦੀ ਕੈਪੈਸਿਟੀ ਦਾ ਹਾਲ ਭਰਨ ਇੱਥੇ ਕੈਨੇਡਾ ਵਿੱਚ ਦਿਸ ਇਜ਼ ਅਮੇਜ਼ਿੰਗ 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 ਸੋ ਇਹ ਦਿਲਜੀਤ ਦੁਸਾਂਝ ਨੇ ਕਰ ਦਿਖਾਇਆ ਉਹਦੇ ਪਿੱਛੇ ਕੀ ਇਹ ਕਹਿੰਦੇ ਇਲਾਮੀ ਲੂਮੀ ਪਤਾ ਨਹੀਂ ਕੀ ਹੈ ਯਾਰ ਮੈਂ ਤਾਂ ਨਾ ਹੀ ਭੁੱਲ ਜਾਂਦਾ ਮੈਂ ਲਿਖ ਕੇ ਰੱਖਿਆ ਇਲੂਮੀਨਾਤੀ ਇਲੂਮੀਨਾਤੀ ਪਤਾ ਨਹੀਂ ਕੀ ਬਲਾ ਹੈ ਇਸ ਬੰਦੇ ਨੇ ਕੱਢ ਲਈ ਕਿੱਥੋਂ ਪਤਾ ਨਹੀਂ ਇਹਦੇ ਕੋਈ ਨਾਨਕਿਆਂ ਦੇ ਹੈਗਾ ਘਰ ਕੋਰ ਕੋਈ ਇੱਥੇ ਜਿਹੜਾ ਇਲਾਮ ਇਲੂਮੀਨਾਤੀ ਸੋ ਇਹ ਬੰਦਾ ਇਲੂਮੀਨਾਟੀ ਕਹਿੰਦਾ ਇਹ ਬੰਦਾ ਦਿਲਜੀਤ ਇਸ ਕਰਕੇ ਕੋਸ਼ਿਸ਼ ਮੀਨਾਂ ਤੋਂ ਇਦਾਂ ਆ ਰਿਹਾ ਅੱਗੇ ਕਿ ਇਹ ਇਲੂਮੀ ਇਲੂਮੀਨਾਟੀ ਨੂੰ ਵੇਚ ਚੁੱਕਾ ਦੁਰ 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 ਫਿਟੇਮੋ ਪਹਿਲੀ ਤਾਂ ਗੱਲ ਆ ਜਿਹੜਾ ਬੰਦਾ ਦਸਤਾਰ ਬਨ ਕੇ ਕੋਈ ਵੀ ਸਰਦਾਰ ਬੰਦਾ ਜਿਹੜਾ ਬੰਦਾ ਅੰਮ੍ਰਿਤ ਵੀ ਛਕਿਆ ਹੋਵੇ ਚਲੋ ਇਹਨੇ ਤਾਂ ਅੰਮ੍ਰਿਤ ਨਹੀਂ ਛਕਿਆ ਵੈਸੇ ਜਨਰੀ ਮੈਂ ਗੱਲ ਕਰਨ ਲੱਗਾ ਜਿਹੜਾ ਬੰਦਾ ਸਿੱਖ ਪਰਿਵਾਰ ਦੇ ਵਿੱਚੋਂ ਆ ਤੇ ਉਹ ਸ਼ੈਤਾਨ ਦੇ ਵਿੱਚ ਯਕੀਨ ਰੱਖਦਾ ਸ਼ੈਤਾਨੀ ਗੱਲਾਂ ਦੇ ਵਿੱਚ ਯਕੀਨ ਰੱਖਦਾ ਜਾਂ ਸ਼ੈਤਾਨ ਰੂਹਾਂ ਦੇ ਵਿੱਚ ਯਕੀਨ ਰੱਖਦਾ ਉਹ ਫਿਰ ਖੁਦ ਹੀ ਸ਼ੈਤਾਨ ਆ ਉਤੋਂ ਵੱਡਾ ਸ਼ੈਤਾਨ ਕੋਈ ਹੈ ਨਹੀਂਗਾ ਤੇ ਇਸੇ ਕਰਕੇ ਮੈਂ ਇਸ ਬੰਦੇ ਨੂੰ ਸ਼ੈਤਾਨ ਕਹਿ ਰਿਹਾ ਇਲੂਮੀਨਾਟੀ ਪਤਾ ਨਹੀਂ ਕਿੱਥੋਂ ਇਹ ਬਲਾਕ ਖੱਢੀ ਆਨੇ ਫਿਰੇ ਮੂਹਰੇ ਦਾ ਤੇ ਉਹ ਇਹ ਕਹਿੰਦਾ ਉਹਦਾ ਕਰਕੇ ਇਹ ਅੱਗੇ ਆ ਰਿਹਾ ਤੇ ਇਹਨੇ ਆਪਣੇ ਆਪ ਨੂੰ ਵੇਚ ਦਿੱਤਾ ਮੰਮਾ ਵਿਖਦੇ ਇਹੋ ਜਿਹੇ ਲੋਕ ਨਹੀਂ ਹੁੰਦੇ ਵਿਖਦੇ ਤੇਰੇ ਤੇ ਤੇਰੀਆਂ ਗੱਲਾਂ ਤੋਂ ਮੈਂ ਇਹ ਕਹਿ ਸਕਦਾ ਕਿ ਤੂੰ ਵਿਖ ਚੁੱਕਾ ਹੈ ਕਿ ਤੂੰ ਗੱਲਾਂ ਹੀ ਉਹਨਾਂ ਦੀ ਕਰਦਾ ਇਹ ਤੇ ਇਹ ਤੇ ਜ਼ਿਕਰ ਹੀ ਨਹੀਂ ਕਰਦਾ ਕਿ ਐਦਾਂ ਨਿਸ਼ਾਨ ਹੁੰਦਾ ਅੱਖ ਐਦਾਂ ਇੱਕ ਦੀ ਦੀ ਉਹ ਯਾਰ ਜਿਹੜੇ ਐਦਾਂ ਐਦਾਂ ਕਰਕੇ ਤੂੰ ਕਰਦਾ ਉਹ ਫਿਰ ਕਿਹੜੇ ਤੇਰੇ ਪਿਓ ਦਾ ਨਿਸ਼ਾਨ ਆ ਉਹ ਕਿਹੜੇ ਲੂਮੀਨਾਟਿ ਦਾ ਸ਼ੈਤਾਨ ਜਿਹੜੇ ਤੂੰ ਐਦਾਂ ਸਾਰੀ ਦਿਹਾੜੀ ਕਰਦਾ ਤੇਰੇ ਐਦਾਂ ਐਦਾਂ ਕਰਦਾ ਉਹ ਫਿਰ ਕੀ ਆ ਉਹ ਕਿਹੜੇ ਤਰੀਕੇ ਉਹ ਤੂੰ ਕਿਹਦੇ ਕੋਲ ਵਿਖਿਆ ਹੋਇਆ ਹੈ ਹੈ ਉਹ ਜਿਹੜੇ ਜਿਹੜੇ ਅਖਿਓ ਦੇ ਜਿਹੜੇ ਕੱਪੜੇ ਐ ਜੈਕਟਾਂ ਪਾਉਂਦਾ ਸਪான்ਸਰ ਹਾਂ ਸਪான்ਸਰ ਹੋਣ ਗਿਆ ਇਹ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਉਹਨੂੰ ਜੈਕਟਾਂ ਦਿੰਦੇ ਨੇ ਸਪான்ਸਰਸ ਵੱਡੇ ਵੱਡੇ ਸਿੱਟਣ ਵਾਸਤੇ ਵੀ ਕਿਉਂਕਿ ਉਹਨਾਂ ਨੂੰ ਪਬਲਿਸਿਟੀ ਚਾਹੀਦੀ ਇਹੋ ਹੀ ਤਾਂ ਸਪான்ਸਰਸ਼ਿਪ ਹੁੰਦੀ ਹੈ ਇਹਿਤ ਪਬਲਿਸਿਟੀ ਹੁੰਦੀ ਹੈ ਤੈਨੂੰ ਤਾਂ ਮਾਮਾ ਵਾਲਮਾਰਟ ਵਾਲਾ ਨਾ ਜੈਕਟ ਦਵੇ ਉਹਨੂੰ ਮਿਲਦੀਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਜੈਕਟਾਂ ਤੇ ਉਹ ਸੁੱਟਦਾ ਆ ਵੱਡੇ ਵੱਡੇ ਬ੍ਰਾਂਡ ਉਹਦੇ ਮਗਰ ਮਗਰ ਤੁਰੇ ਫਿਰਦੇ ਇਸ ਬੰਦੇ ਨੂੰ ਜੈਲਸ ਇਹ ਹੋਈ ਆ ਯਾਰਿਆ ਮਿੱਤਾ ਬਚਨਾਂ ਲਾਂਚ ਕਰ ਰਿਹਾ ਹੁੰਦਾ ਸ਼ਾਹਰੁਖ ਖਾਨ ਨਾਲ ਡਿਨਰ ਕਰ ਰਿਹਾ ਹੁੰਦਾ ਤੇ ਜਿਹੜੀਆਂ ਫੇਮਸ ਉੱਥੇ ਕਪੂਰ ਪਰਿਵਾਰ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਨਾਲ ਬੈਠਾ ਹੁੰਦਾ ਉਹਨਾਂ ਦੇ ਠੁਮਕੇ ਲਵਾ ਰਿਹਾ ਇਹੀ ਇਸ ਇਹਨਾਂ ਗੱਲਾਂ ਤੋਂ ਇਹ ਬੰਦਾ ਦੁਖੀ ਹੋ ਗਿਆ ਇਹੋ ਜਿਹੇ ਬੰਦੇ ਆਪੇ ਘੁੱਟ ਘੁੱਟ ਕੇ ਘੁੱਟ ਘੁੱਟ ਕੇ ਮਰ ਜਾਂਦੇ ਆ ਕਿਉਂਕਿ ਕਬਜ ਹੋ ਜਾਂਦੀ ਆ ਜਦੋਂ ਕਬਜ ਹੋ ਜਾਵੇ ਫਿਰ ਸਮਾਨ ਬਾਹਰ ਨਹੀਂ ਨਿਕਲਦਾ ਤੋਂ ਮਾਰ ਹੀ ਜਾਂਦੇ ਨੇ ਇਹ ਆ ਬਦ ਨਸੀਬ ਦੁਖੀਏ ਕਿਹਨਾ ਗੱਲਾਂ ਤੋਂ ਤੁਹਾਨੂੰ ਦਿਖਾਉਣਾ ਵੀਡੀਓ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਜਿਹੜੀ ਮੈਂ ਕਹਿੰਨਾ ਕਿ ਦਿਲਜੀਤ ਤੇ ਕਿਰਪਾ ਕਿਉਂ ਆ ਵਾਏ ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਿਉਂ ਹੈ ਗੱਲ ਬਾਤ ਸੁਣਿਓ ਇਹ ਬੰਦਾ ਸਟੇਜ ਤੇ ਹੱਥ ਜੋੜ-ਜੋੜ ਕੇ ਮੱਥਾ ਟੇਕ-ਟੇਕ ਕੇ ਚੜਦਾ ਤੇ ਇਹੋ ਜਿਹੇ ਬੰਦੇ ਫੁਕਰੀਆਂ ਮਾਰਦੇ ਜਾਂਦੇ ਨੇ ਸਟੇਜ ਤੇ ਅਜਿਹੀ ਜਿਹੜਾ ਆ ਨੇਰੀ ਚਵਲ ਜਿਹੜੀ ਤੇ ਦਿਲਜੀਤ ਕਿਉਂ ਕਾਮ ਜਾਵਾ ਮੈਂ ਉਸ ਬੰਦੇ ਦੀ ਕਿਉਂ ਕਦਰ ਕਰਦਾ ਮੇਰੇ ਤੋਂ ਬਹੁਤ ਛੋਟਾ ਹੋਏਗਾ ਮਰਮ ਨੂੰ ਪਿਆਰ ਕਰਦਾ ਕਦਰ ਕਰਦਾ ਕਿਉਂਕਿ ਰੱਬ ਨੂੰ ਯਾਦ ਰੱਖਦਾ ਬਹੁਤ ਯਾਦ ਰੱਖਦਾ ਰੱਬ ਨੂੰ ਆ ਸੁਣਿਓ ਜਰਾ ਸੋ ਇਹ ਨੇ ਗੱਲਾਂ ਐਕਚੁਅਲੀ ਜਿਹੜਾ ਜਿਹੜੇ ਅਸਲ ਜਿਹੜੇ ਸੱਚੀ ਦੇ ਇਨਸਾਨ ਨੇ ਉਹਨਾਂ ਵਿੱਚ ਇਹ ਗੱਲਾਂ ਹੋਣੇ ਚਾਹੀਦੇ ਹੁਣ ਦੇਖੋ ਇਹ ਬੰਦਾ ਦੁਖੀ ਕੇਸ ਗੱਲਾਂ ਹੋਇਆ ਕਿ ਇਹਦੇ ਸ਼ਹਿਰ ਦੇ ਵਿੱਚ ਹੀ ਦਿਲਜੀਤ ਦਸਾਂਜ ਨੇ ਇੱਕ ਵੀਸੀ ਕਰਕੇ ਉੱਥੇ ਹਾਲ ਹੈ ਬਹੁਤ ਵੱਡਾ ਜਿਹੜੇ ਗੋਰੀ ਸ਼ਾਇਦ ਪਰਿਆ ਹੋਵੇ ਕਰੇਗਾ ਪੰਜਾਬੀ ਸੋਚ ਵੀ ਨਾਦਾ ਉਸੇ ਇਹਦੀ ਹਿੱਕ ਤੇ ਜਾ ਕੇ ਬੂਟਾ ਲਾਤਾ ਹਾਲਾਂਕਿ ਦਿਲਜੀਤ ਦੀ ਇਹ ਸੋਚ ਨਹੀਂ ਹੋਏਗੀ ਮੈਨੂੰ ਪਤਾ ਉਹ ਇਦਾਂ ਦਾ ਨਹੀਂ ਸੋਚਦਾ ਦਿਲਜੀਤ ਦੀ ਇਹ ਸੋਚ ਨਹੀਂ ਕਿ ਕਿਸੇ ਦੀ ਹਿੱਕ ਤੇ ਬੂਟਾ ਲਾਉਣਾ ਪਰ ਇਹ ਇਹੋ ਜਿਹੇ ਬੰਦੇ ਨੂੰ ਡਰ ਹੁੰਦਾ ਇਹਦੀ ਹਿੱਕ ਤੇ ਜਾ ਕੇ ਬੂਟਾ ਲਾ ਦਿੱਤਾ ਇਹਦੇ ਸ਼ਹਿਰ ਦੇ ਵਿੱਚ ਵੈਨਕੂਵਰ ਦੇ ਵਿੱਚ ਉਹ ਵੱਡਾ ਸ਼ੋਅ ਹੋ ਨਿਬੜਿਆ ਤੇ ਇਹ ਇਹੋ ਜਿਹੇ ਲੋਕ ਜਿਹੜੇ ਮਰੇ ਹੋਏ ਨੇ ਨਾ ਜ਼ਮੀਰਾਂ ਦੇ ਇਹ ਮਰਨ ਵਾਲੇ ਹੁੰਦੇ ਨੇ ਭੱਜ ਜਾਂਦੇ ਨੇ ਤੰਦੂਰ ਵਾਂਗੂ ਭਗੇ ਰਹਿੰਦੇ ਨੇ ਆ ਦੇਖੋ ਇਹਦੇ ਗਵਾਂਡ ਵਿੱਚ ਜਾ ਕੇ ਦਿਲਜੀਤ ਨੇ ਕੀ ਹਿਸਟਰੀ ਕਾਇਮ ਕੀਤੀ ਆ ਚੀਜ਼ਾਂ ਦੇਖ ਕੇ ਤਾਂ ਵੈਸੇ ਦੁਖੀ ਹੋਣਾ ਬਣਦਾ ਸੀਗਾ ਦਿਲਜੀਤ ਦਸਾ ਤੇ ਆ ਕੀ ਆ ਅੱਛਾ ਇਹ ਦੇਖੋ ਇਸ ਮੈਨੂੰ ਕਈ ਵਾਰੀ ਹੋਸਟਾਂ ਤੇ ਵੀ ਬੜਾ ਅਜੀਬ ਲੱਗਦਾ ਤੁਸੀਂ ਖੁਦ ਵੀ ਦਸਤਾਰਾਂ ਬੰਨੀਆਂ ਨੇ ਤੁਸੀਂ ਆਪਣੇ ਸਟੂਡੀਓ ਵਿੱਚ ਬੈਠ ਕੇ ਕੀ ਸੁਣ ਰਹੇ ਹੋ ਇਸ ਬੰਦੇ ਦੇ ਕੋਲੋਂ ਅ ਥਿੰਸ ਆ ਬਹੁਤ ਸੀਨੀਅਰ ਨੇ ਮੈਂ ਬੜਾ ਹਮੇਸ਼ਾ ਕਦਰ ਕੀਤੀ ਪਹਿਲੀਆਂ ਦੇ ਵਿੱਚ ਮਿਲਦਾ ਵੀ ਰਿਹਾ ਜਦੋਂ ਮਹਾਂਸਪਾਣਾ ਸ਼ੋਅ ਕਰਨਾ ਆਉਂਦਾ ਹੁੰਦਾ ਸੀਗਾ ਤੇ ਇੱਕ ਪਾਸੇ ਤਾਂ ਅਸੀਂ ਕਹਿੰਨੇ ਆ ਇੱਕ ਪਾਸੇ ਤਾਂ ਹੀ ਤਾਂਤੀ ਸਾਜ਼ ਕਿੰਨੇ ਵੀ ਗੁਰਬਾਣੀ ਦੇ ਨਾਲ ਤਾਂਤੀ ਸਾਜ਼ ਵੱਜਣੇ ਚਾਹੀਦੇ ਨੇ ਤੇ ਇੱਕ ਪਾਸੇ ਅਸੀਂ ਦੇਖੋ ਗੁਰਬਾਣੀ ਨਾਲ ਕਰ ਕੀ ਰਹੇ ਆ ਬੋਲੇ ਸੋਨਹਾਲ ਨੂੰ ਵੀ ਅਸੀਂ ਰੈਪ ਦੇ ਤਰੀਕੇ ਨਾਲ ਗਾ ਰਹੇ ਔਰ ਇਹ ਬੰਦਾ ਬਕਾਇਦਾ ਦਾਸ ਰੇਤ ਅਸੀਂ ਉਹਨੂੰ ਵਾਵਾ ਕਰ ਰਹੇ ਆ ਆ ਸੁਣਿਓ ਜਰਾ ਕਿ ਇਹ ਬੰਦਾ ਦਲਜੀਤ ਦੇ ਧਾਰਮੀ ਗੀਤ ਸੁਣ ਕੇ ਦੇਖਿਓ ਅਮਰ ਸਿੰਘ ਚਮਕੀਲਾ ਇਹ ਧਾਰਮਿਕ ਗੀਤ ਸੁਣ ਕੇ ਦੇਖਿਓ ਤੁਸੀਂ ਇਹ ਬੰਦਾ ਕੀ ਕਰੇ ਇਸ ਬੰਦੇ ਨੂੰ ਆ ਚੀਜ਼ ਤੋਂ ਰੋਕਿਆ ਹੀ ਕਿਸੇ ਨੇ ਨਹੀਂ ਫਿਰ ਅਸੀਂ ਗੱਲਾਂ ਕਰਦੇ ਆ ਰੋਕੇ ਕਿਸੇ ਨੇ ਨਹੀਂ ਆ ਦੇਖੋ ਕੀ ਬੋਲੇ ਸੋਨੇ ਹਾਲ ਇਸ ਤਰ੍ਹਾਂ ਗਾਉਣਾ ਚਾਹੀਦਾ ਜੇ ਇਦਾਂ ਗਾਉਣ ਲੱਪੇ ਤਾਂ ਫਿਰ ਗੁਰਬਾਣੀ ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ ਉਹ ਕੀ ਸੁਣਨਗੇ ਤੁਸੀਂ ਖੁਦ ਦੱਸਿਓ ਆ ਸੁਣ ਇਹ ਜਿਹੜਾ ਗੱਲਾਂ ਕਰਦਾ ਨਾ ਇਹਦਾ ਗਾਣਾ ਦੇਖੋ ਤੇ ਇਹਦਾ ਸਟਾਈਲ ਵੇਖੋ ਪਿਲਦ ਗੱਲ ਹੈ ਵੀ ਇੱਕ ਸੈਕਿੰਡ ਵਾਸਤੇ ਲੱਗਦਾ ਹੀ ਨਹੀਂ ਕਿ ਕੀ ਗਾਉਣ ਵਾਲਾ ਹੈਗਾ ਜਾਂ ਨਹੀਂ ਦੇਖੋ ਜਰਾ ਇਹ ਆ ਜੀ ਇਹਦਾ ਗਾਣਾ ਥੋੜੇ ਕਹਿੰਦਾ ਕਿ ਮੈਂ ਇਸ ਲੋਕੀ ਮੈਨੂੰ ਕਹਿੰਦੇ ਆ ਫੇਮ ਭਾਲਣ ਲਈ ਕਰਦਾ ਹਾਲਾਂਕਿ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਲੋਕੀ ਬਹੁਤ ਸਿਆਣੇ ਪਰ ਇਹ ਆਪ ਕੀ ਕਹਿੰਦਾ ਸੁਣੋ ਜਰਾ ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਜਿਨ੍ਹਾਂ ਨੇ ਉੱਥੋਂ ਫੇਮ ਲੈਣੀਆ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਉਹ ਅੱਡੀਆਂ ਚੱਟਦੇ ਫਿਰਦੇ ਉਹਦੀਆਂ ਵੱਡੇ ਵੱਡੇ ਬੇਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਆ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਜ ਉਹ ਕਹਿੰਦਾ ਅੱਗੇ ਪਿੱਛੇ ਫਿਰਦੇ ਨੇ ਕਹਿੰਦਾ ਮੇਰੇ ਵਾਂਗੂ ਖੁੱਲ ਕੇ ਬੋਲਦੇ ਨਹੀਂ ਐਕਚੁਅਲੀ ਤੇ ਇਹੀ ਹੈ ਜਿਹੜਾ ਤੂੰ ਕਰ ਰਿਹਾ ਜਿਹੜੇ ਫੇਮ ਭਾਲਦੇ ਨੇ ਨਾ ਫਰੀਦ ਆ ਜੋ ਤੂੰ ਕਰ ਰਿਹਾ ਉਹੀ ਕਰਦੇ ਨੇ ਲੋਕੀ ਜਿਹੜਾ ਜਿਹਨਾਂ ਦੀ ਤੂੰ ਗੱਲ ਕਰਦਾ ਐਕਚੁਅਲੀ ਇਹ ਦੁਖੀ ਹੋ ਗਿਆ ਜਿਹੜੀ ਮੈਂ ਤੈਨੂੰ ਪਹਿਲੇ ਇੱਕ ਵੀਡੀਓ ਦਿਖਾਈ ਦੂਸਰੀ ਗੱਲ ਕਿ ਇਹਦਾ ਹੈਗਾ ਆ ਆ ਮੁੰਡਾ ਜਿਹੜਾ ਗਾਉਂਦਾ ਆ ਸੁਲਤਾਨ ਇਦਨੇ ਦਾ ਪੰਗਾ ਸੀਗਾ ਹੁਣ ਦੁਖੀ ਅੰਦਰੋਂ ਕਿਉਂ ਹੋ ਗਿਆ ਕਿ ਤੁਸੀਂ ਵੀ ਵੀਡੀਓ ਦੇਖੀ ਹੋਏਗੀ ਕਿ ਉਸ ਸੁਲਤਾਨ ਦੀ ਮਾਤਾ ਨੂੰ ਸਟੇਜ ਤੇ ਆਉਂਦੇ ਨੇ ਯਾਰ ਇਹ ਕੁਦਰਤੀ ਗੱਲ ਆ ਹਾਦੀ ਹੋਈ ਪਈ ਲੋਕਾਂ ਦੀ ਵੈਸੇ ਪੰਜਾਬ ਦੇ ਵਿੱਚ ਵੀ ਤੁਸੀਂ ਸ਼ੋਅ ਦੇਦੇ ਹੋ ਜਦੋਂ ਕਿਸੇ ਦੇ ਪਰਿਵਾਰ ਦੇ ਕੋਈ ਬੱਚੇ ਹੁਣ ਕਪਲ ਦੇ ਲਾ ਲੋ ਯਾਰ ਕਪਲ ਦੀ ਮਾਂ ਬੈਠੀ ਹੁੰਦੀ ਹਾਲ ਦੇ ਵਿੱਚ ਜਿੱਥੇ ਸ਼ੋਅ ਹੁੰਦਾ ਤੇ ਸਾਰੇ ਸਤਿਕਾਰ ਕਰਦੇ ਨੇ ਕਿ ਨਹੀਂ ਕਰਦੇ ਨੇ ਵੱਡੇ ਵੱਡੇ ਸੁਪਰਸਟਾਰ ਆ ਕੇ ਉਹਦੀ ਮਾਤਾ ਦੇ ਪੈਰੀਂ ਹੱਥ ਲਾਉਂਦੇ ਨੇ ਕਿ ਨਹੀਂ ਅਮਿਤਾਬ ਬਚਨ ਸਾਹਿਬ ਵਰਗੇ ਵੀ ਜਾਂ ਜਿਹੜੇ ਪੁਰਾਣੇ ਵੱਡੇ ਵੱਡੇ ਫਿਲਮ ਐਕਟਰ ਨੇ ਉਹ ਵੀ ਕਪਿਲ ਦੀ ਮਾਂ ਦੇ ਪੈਰੀ ਹੱਥ ਲਾਉਂਦੇ ਨੇ ਕਿਉਂਕਿ ਉਹ ਕਪਿਲ ਦੀ ਮਾਂ ਹੈ ਹੈਨਾ ਹੋਣਾ ਵੀ ਚਾਹੀਦਾ ਹਦ ਤੱਕ ਇਹੇ ਦਿਲਜੀਤ ਨੇ ਕੀਤਾ ਔਰ ਦਿਲਜੀਤ ਦੀ ਇਹ ਸਿਆਣਾ ਪਾ ਇਹ ਤਾਰੀਫ ਕਰਨ ਵਾਲੀ ਗੱਲ ਹੈ ਹੈਨਾ ਕਿ ਇਹਨੇ ਸੁਲਤਾਨ ਦੀ ਮਾਤਾ ਉੱਥੇ ਆਏ ਹੋ ਸੰਤ ਤੇ ਸੁਲਤਾਨ ਦੀ ਮਾਤਾ ਦੇ ਪੈਰੀ ਹੱਥ ਲਾਇਆ ਸਟੇਜ ਤੇ ਬੁਲਾ ਕੇ ਤੇ ਜੱਫੀ ਪਾ ਕੇ ਮਿਲਿਆ ਔਰ ਇਹ ਕਿਉਂਕਿ ਅੰਦਰੋਂ ਮਰ ਚੁੱਕਿਆ ਹੈ ਸਾਰਾ ਕੁਝ ਦੇਖ ਕੇ ਫਿਰ ਇਹ ਜ਼ਿਕਰ ਇਹਨੇ ਆਪਣੀ ਇੰਟਰਵਿਊ ਵਿੱਚ ਵੀ ਕੀਤਾ ਹੈ ਆਹ ਵੀਡੀਓ ਵਿੱਚ ਵੀ ਕੀਤਾ ਮੈਂ ਦਿਖਾਉਣਾ ਨਹੀਂ ਚਾਹੁੰਦਾ ਇਹਦੇ ਚ ਬਹੁਤੀਆਂ ਚੀਜ਼ਾਂ ਹਾਲਾਂਕਿ ਬਹੁਤ ਕੁਛ ਆ ਕੀ ਫਾਇਦੇ ਨੇ ਚ ਇਹ ਦਿਖਾ-ਦਿਖਾ ਕੇ ਇਹਨੂੰ ਫੇਮਸ ਕਰਨ ਦੀ ਕੀ ਲੋੜ ਆ ਲਾਂਤਾਂ ਪਾਉਣੀਆਂ ਨੇ ਉਹ ਇਦਾਂ ਹੀ ਆਪਾਂ ਪਾਈ ਜਾਣੀਆਂ ਨੇ ਤੇ ਇਹ ਦੁਖੀ ਹੋ ਗਿਆ ਇਸ ਗੱਲ ਤੋਂ ਯਾਰ ਸੁਲਤਾਨ ਦੀ ਮਾਂ ਨੂੰ ਕਿਦਾਂ ਸੱਦ ਲਿਆ ਸਟੇਜ ਤੇ ਮੈਂ ਉੱਥੇ ਪਤ ਨਹੀਂ ਹਾਲ ਚ ਗਿਆ ਵੀ ਹੋਇਆ ਕਿਤੇ ਬਹੁਤ ਬਹੁਤ ਪਿੱਛੇ ਜਾਕੇ ਤੇ ਕਹਿੰਦੇ ਖੜਾ ਸੀਗਾ ਤੇ ਮੈਨੂੰ ਪਤਾ ਲੱਗਾ ਉੱਥੇ ਤੇ ਇਹੋ ਸੁਲਤਾਨ ਦੀ ਮਾਂ ਤੇ ਸੁਲਤਾਨ ਸਟੇਜ ਤੇ ਖੜੇ ਆ। ਇਹ ਗੱਲ ਹੁਣ ਇਹੋ ਜਿਹੇ ਬੰਦੇ ਨੂੰ ਅੰਦਰੋਂ ਦੁਖੀ ਬੰਦੇ ਨੂੰ ਕਿੱਥੋਂ ਪੱਜ ਜਾਵੇ। ਸੋ ਜੇ ਇਹਨਾਂ ਚੀਜ਼ਾਂ ਨੂੰ ਪੋਜ਼ਿਟਿਵ ਲੈਂਦਾ ਸ਼ਾਇਦ ਇਹਦਾ ਮੜਾ ਮੂਟਾ ਕੰਮ ਚੱਲ ਜਾਂਦਾ। ਪਿਲਤ ਗੱਲ ਮੈਂ ਯਕੀਨ ਕਹਾਂਗਾ ਕਿ ਇਹਦਾ ਗਾਣਾ ਮੈਂ ਕਿਹਨਾਂ ਨਹੀਂ ਚੱਲ ਨਾ ਹੀ ਚੱਲੇ ਕਿਉਂਕਿ ਇਹੋ ਜਿਹੇ ਗਾਣੇ ਸੁਣ ਸੁਣ ਕੇ ਸਾਡੇ ਬੱਚਿਆਂ ਦਾ ਕੀ ਹਾਲ ਹੋਏਗਾ। ਇਹ ਆਉਣ ਵਾਲੀ ਪੀੜ੍ਹੀ ਤੇ ਪਤ ਲੱਗਿਆ ਔਰ ਇਹ ਦਿਲਜੀਤ ਨੂੰ ਉਲਟ ਕਹਿ ਰਿਹਾ ਇਹ ਬੱਚਿਆਂ ਤੇ ਅਸਰ ਪੈਂਦਾ ਇਹ ਫਲਾਨਾ ਧੰਕਾਨ ਇਲੂਮੀ ਇਲੂਮੀਨਾਟੀ ਹੈ ਕੀ ਹੈ ਸਮਝ ਹੀ ਨਹੀਂ ਆ ਰਿਹਾ ਕਿਸ ਨੂੰ ਹੈ ਕੀ ਐਕਚੁਅਲੀ ਮੈਂ ਵੀ YouTube ਤੇ ਦੇਖਿਓ ਆਪਣੀ ਆਪਣੀਆਂ ਸਾਰੇ ਮਾਰੀ ਜਾਂਦੇ ਨੇ ਜੇ ਹੈ ਵੀ ਆ ਤੇ ਇਹਦੇ ਨਾਲ ਜੇ ਫਰਜ਼ ਕਰ ਲੋ ਉਹਦਾ ਕੋਈ ਹੈਗਾ ਰਿਸ਼ਤਾ ਜਾਂ ਨਾ ਤਾਂ ਤੂੰ ਕਦੀ ਟੈਨਸ਼ਨ ਲਈ ਹੋਈ ਆ ਤੂੰ ਆਪਣਾ ਕੰਮ ਕਰ ਤੈਨੂੰ ਕਦੀ ਸਿਰਦਰਦੀ ਹੋਈ ਪਈ ਉਹਦੇ ਇਸ ਚੀਜ਼ ਨਾਲ ਜੁੜਨ ਦੀ ਪਹਿਲ ਤੇ ਕਹ ਲੋ ਜੁੜਿਆ ਨਹੀਂਗਾ ਜੇ ਕੋਈ ਐਸੀ ਪਾਵਰ ਹੈਗੀ ਵੀ ਆ ਦੁਨੀਆ ਨੂੰ ਚਲਾਉਣ ਵਾਲੀ ਉਹਦੇ ਨਾਲ ਤੇਰਾ ਕੀ ਮਤਲਬ ਤੂੰ ਤਾਂ ਕੈਨੇਡਾ ਹੈਗਾ ਜਿਹੜਾ ਕੰਮ ਕਰਨਾ ਕਰਨਾ ਹੈ ਮੈਂ ਜਿਹੜਾ ਕੰਮ ਕਰਨਾ ਕਰਨਾ ਹੀ ਆ ਕੀ ਜਿਹੜੀ ਉਹ ਜਿਹੜੀ ਇਲੂਮੀਨਾਟੀ ਹੈਗੀ ਆ ਕਿ ਉਹ ਲੋਕਾਂ ਦੀਆਂ ਦਿਹਾੜੀਆਂ ਮਾਰ ਦਿਹਾੜੀਆਂ ਤੋਂ ਹਟਾ ਦੇਣਗੇ ਆਮ ਆਦਮੀ ਨੇ ਤਾਂ ਕੰਮ ਕਰ ਹੀ ਜਾਣਾ ਹੈ ਨਾ ਜਿਹੜੇ ਕਰਦੇ ਨੇ ਉਹਦੇ ਨਾਲ ਚੀਨਾ ਸਾਡਾ ਮਤਲਬ ਕੀ ਆ ਪਹਿਲੋ ਇਹ ਦੱਸ ਜਾ ਤੇਰਾ ਕੀ ਮਤਲਬ ਆ ਬਿਨਾਂ ਵਜ੍ਹਾ ਤੂੰ ਇੱਕ ਨਵੀਂ ਬਲਾਕ ਅੱਡ ਕੇ ਲਿਆਦਾ ਤੂੰ ਐਵੇਂ ਖਾਮਖਾਈ ਸ਼ੁਰੂ ਕਰ ਦਿੱਤਾ ਸਿਲਸਿਲੇ ਚਲਾ ਦਿੱਤਾ ਤੂੰ ਤੁਸੀਂ YouTube ਤੇ ਦੇਖੋ ਤੁਸੀਂ ਕਿਉਂ ਦੇਖੀ ਅਸੀਂ YouTube ਤੇ ਕਿਉਂ ਇਹੋ ਜਿਹੀ ਗੰਦੀਆਂ ਚੀਜ਼ਾਂ ਅਸੀਂ ਕਿਉਂ ਦੇਖੀਏ ਕੀ ਲੋੜ ਆ ਕਿਉਂ ਅਸੀਂ ਲੋਕਾਂ ਰਖੀਏ ਕਿ ਦੇਖੋ ਸਰਚ ਕਰਿਓ ਉਹ ਇੰਡੀਆ ਦੇ ਚੈਨਲ ਉਹ ਜਿਹੜਾ ਇੱਕ ਮੱਕੜ ਸਾਹਿਬ ਮੈਂ ਇੱਜ਼ਤ ਕਰਦਾ ਸੀ ਉਸ ਬੰਦੇ ਦੀ ਪਰ ਸਭ ਤੋਂ ਜ਼ਿਆਦਾ ਭੂਤਾਂ ਭਰਾਤਾਂ ਦੇ ਵਹਿਮਾਂ ਵਾਲੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਜੋ ਕੋਈ ਇਸ ਵੇਲੇ ਚਲਾ ਰਿਆ ਨਾ ਚੈਨਲ ਸਭ ਤੋਂ ਜ਼ਿਆਦਾ ਉਹ ਚਲਾ ਰਿਆ ਔਰ ਤਰੀਕੇ ਨਾ ਉਹ ਸਾਰਾ ਕੁਝ ਪੇੜ ਹੁੰਦਾ ਲੱਖਾਂ ਕਰੋੜਾਂ ਰੁਪਈਆ ਉਹ ਬੰਦਾ ਲੈਂਦਾ ਉਹਨਾਂ ਕੋਲੋਂ ਅੱਛਾ ਜਿਹੜਾ ਬੰਦਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੁਣ ਮੈਂ ਵੀ ਬੋਲ ਰਿਹਾ ਏ ਕੋਈ ਪਾਵਰ ਆ ਮੇਰੇ ਮੇਰੀ ਕੀ ਔਕਾਤ ਆ ਪਰਮਜੀਤ ਸਿੰਘ ਦੀ ਕੀ ਔਕਾਤ ਆ ਕਿ ਮੇਰੇ ਮੂੰਹ 'ਚ ਇੱਕ ਲਫ਼ਜ਼ ਵੀ ਨਿਕਲ ਜਾਵੇ ਜਾ ਮੇਰਾ ਹੱਥ ਇੱਥੇ ਪਿਆ ਤਾਂ ਇੱਥੇ ਤੱਕ ਆ ਸਕੇ ਜੇ ਕੋ ਪਾਵਰ ਨਹੀਂ ਆ ਕੋਈ ਪਾਵਰ ਹੈ ਤਦ ਹੀ ਹੈ ਨਾ ਅਦਰਵਾਇਜ਼ ਮੇਰਾ ਹੱਥ ਤੇ ਇਦਾਂ ਡਿੱਗ ਪਵੇ ਮੇਰੀ ਜ਼ੁਬਾਨ ਸਨ ਹੋ ਜਵੇ ਇੱਕ ਲਫ਼ਜ਼ ਨਾ ਨਿਕਲੇ ਜੇ ਉਹਦੀ ਕਿਰਪਾ ਨਾ ਹੋਵੇ ਜਿਹੜਾ ਬੰਦਾ ਸ਼ੁਰੂ ਹੀ ਇੱਥੋਂ ਹੁੰਦਾ ਇਸ ਗੱਲ ਤੋਂ ਕਿ ਰੱਬ ਹੈਗਾ ਜਾਂ ਨਹੀਂ ਹੈਗਾ ਕੀ ਉਹਦਾ ਸਵਾਲ ਹੀ ਇੱਥੋਂ ਸ਼ੁਰੂ ਹੁੰਦਾ ਸਾਰਿਆਂ ਤੋਂ ਰੱਬ ਹੈਗਾ ਜਾਂ ਨਹੀਂ ਹੈਗਾ ਸਵਾਲ ਹੀ ਪੁੱਠਾਇਆ ਉਹ ਸਾਰੇ ਦੁਨੀਆ ਦੇ ਪਾਗਲ ਬੰਦੇ ਜੇ ਰੱਬ ਜੇ ਰੱਬ ਨਹੀਂਗਾ ਤੇ ਤੇਰੀ ਇਹ ਸਵਾਲ ਪੁੱਛਣ ਦੀ ਔਕਾਤ ਹੀ ਕੀ ਸੀਗੀ ਜੇ ਰੱਬ ਨਹੀਂ ਹੁੰਦਾ ਤੇਰੇ ਮੂੰਹ ਚ ਸਵਾਲ ਕਿੱਦਾਂ ਨਿਕਲ ਗਿਆ ਰੱਬ ਹੈਗਾ ਤਦ ਹੀ ਨਿਕਲਿਆ ਤਦ ਹੀ ਤੇਰੇ ਹੱਥ ਪੈਰ ਚੱਲਦੇ ਤਦ ਹੀ ਤੂੰ ਮਾਈਕ ਦੇ ਮੋਹਰੇ ਬੈਠਾ ਰੱਬ ਦਾ ਵਾਸਤਾ ਰੱਬ ਦੇ ਉਹਦੀਆਂ ਉਹਦੇ ਕੁਦਰਤ ਨਾਲ ਖੇਡਣਾ ਬੰਦ ਕਰ ਦੋ ਉਹੀ ਤੋ ਹੈ ਜੋ ਨਿਜ਼ਾਮ ਹਸਤੀ ਚਲਾ ਰਹਾ ਹੈ ਉਹੀ ਖੁਦਾ ਹੈ ਨੂਸਰ ਸਾਹ ਦਾ ਕਲਾਮ ਸੁਣਿਓ ਜਰਾ ਕਦੇ ਯਾਰ ਇਹ ਅਸੀਂ ਕਿੱਦਾਂ ਕਹਿਣ ਲੱਗ ਜਾਈਏ ਜਿਸ ਕੇ ਸੋਸ਼ਲ ਮੀਡੀਆ ਤੇ ਹੁਣ ਜੇ ਸੋਸ਼ਲ ਮੀਡੀਆ ਗਾ ਤੁਸੀਂ ਹੁਣ ਰੱਬ ਨੂੰ ਵੀ ਕਹਿਣ ਲੇ ਪੇ ਰੱਬ ਹੈ ਹੀ ਨੀਗਾ ਹੱਦ ਹੋ ਗਈ ਯਾਰ ਕਮਾਲ ਹੈ ਮੈਂ ਤਾਂ ਬਹੁਤ ਯਕੀਨ ਰੱਖਦਾ ਬਹੁਤ ਯਕੀਨ ਰੱਖਦਾ ਹੱਥ ਵੀ ਹੁਣ ਜੁੜੇ ਨੇ ਨਾ ਉਹਦੀ ਕਿਰਪਾ ਕਰਕੇ ਜੁੜੇ ਨੇ ਹੱਥ ਥੱਲੇ ਗਏ ਨੇ ਉਹਦੀ ਕਿਰਪਾ ਕਰਕੇ ਗਏ ਨੇ ਵਰਨਾ ਕਿਸੇ ਦੀ ਔਕਾਤ ਨਹੀਂ ਆ ਇੱਕ ਪਾਸੇ ਅਸੀਂ ਕਹਿੰਦੇ ਨੇ ਉਹਦੀ ਮਰਜ਼ੀ বিনা ਪੱਤਾ ਨਹੀਂ ਹਿਲਦਾ ਤੇ ਇੱਕ ਪਾਸੇ ਅਸੀਂ ਬਕਵਾਸ ਵੀ ਕਰੀ ਜਾਂਦੇ ਆ ਭੌਂਕੀ ਵੀ ਜਾਂਦੇ ਆ ਲੱਤਾਂ ਬਾਹਾਂ ਮਾਰੀ ਜਾਂਦੇ ਆ ਫਿਰ ਵੀ ਸਵਾਲ ਤੂੰ ਮੋਰੇ ਬੈਠੇ ਪੁੱਛਦੇ ਰੱਬ ਹੈਗਾ ਕਿ ਨਹੀਂ ਦਰ ਲਾਂਤ ਤੁਹਾਡੇ ਸਵਾਲ ਦੇ ਇਹ ਕਰ ਰਿਹਾ ਸਾਰਾ ਕੁਝ ਮੱਕੜ ਸਾਹਿਬ ਮੱਕੜ ਸਾਹਿਬ ਮੈਂ ਤੁਸੀਂ ਇਮੀਗ੍ਰੇਸ਼ਨ ਦੀ ਵੀ ਤੁਸੀਂ ਦੇਖ ਲਓ ਲਿੰਦਾ ਜਦੋਂ ਇੰਟਰਵਿਊ ਬੜੇ ਤਰੀਕੇ ਨਾਲ ਕਿਸ ਤਰ੍ਹਾਂ ਕੋਈ ਨਹੀਂ ਗੱਲ ਕਰਾਂਗੇ ਉਹਦੇ ਬਾਰੇ ਵੀ ਪਰ ਅੱਜ ਗੱਲ ਕਰ ਰਹੇ ਸੀ ਇਸ ਬਦਨਸੀਬ ਦੀ ਸੋ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਕੁਛ ਨਹੀਂ ਗਏ ਹੋ ਜਾ ਦਿਲਜੀਤ ਤੇ ਦਿਲਜੀਤ ਨੂੰ ਮੈਂ ਅਗੇਨ ਕਹਾਂਗਾ ਕਿ ਆਪਣੇ ਆਪ ਨੂੰ ਬਚਾ ਕੇ ਰੱਖੋ ਜਿਹੜਾ ਫੇਮ ਆ ਨਾ ਬਹੁਤਾ ਫੇਮ ਜਿਹੜਾ ਉਹੀ ਸਾਡੇ ਪੰਜਾਬੀਆਂ ਨੂੰ ਲੈ ਕੇ ਬੈਠ ਰਿਹਾ ਕਿੰਨਾ ਕੁਛ ਅਸੀਂ ਖੋਵਾਂਗੇ ਫਿਰ ਛੱਤਰ ਗੇਲ ਵਾਲਾ ਗਾਣਾ ਸਾਰੇ ਲਾ ਦਿੰਦੇ ਨੇ ਅ ਅੱਖ ਦਾ ਥਰੂ ਕੁਛ ਪਤਾ ਨਹੀਂ ਕੀ ਉਹ ਹੀ ਲਾਇਆ ਹੁੰਦਾ ਸਾਰੇ ਗਾਣਿਆਂ ਦੇ ਪਿੱਛੇ ਉਹ ਗਾਣੇ ਲਾਉਣ ਤੋਂ ਪਹਿਲਾਂ ਸੋਚਿਆ ਕਰੋ ਕਿ ਇਹੋ ਜਿਹੇ ਲੋਕ ਜਿਹੜੇ ਬਕਵਾਸ ਕਰਦੇ ਨੇ ਜਿਹੜੇ ਜੇਲ੍ਹ 사ਨਾ ਪਰੇ ਹੋਏ ਨੇ ਇਹਨਾਂ ਨੂੰ ਕਿਉਂ ਨਹੀਂ ਹਟਾਉਂਦੇ ਤੁਸੀਂ ਕਿਉਂ ਇਹਨਾਂ ਦੇ ਅੱਛੇ ਇਹਨਾਂ ਦੇ ਇੰਟਰਵਿਊ ਕਿਉਂ ਕਰਦੇ ਇਸ ਬੰਦੇ ਦਾ ਬਈ ਵਜ੍ਹਾ ਕੀ ਆ ਇੱਥੇ ਵੈਨਕੂਵਰ ਹੀ ਰਹਿੰਦਾ ਮੈਂ ਵੀ ਕੈਨੇਡਾ ਰਹਿਣਾ ਮੈਂ ਵੀ ਨੰਬਰ ਮੈਂ ਸਵੇਰੇ ਲੈ ਲੈਣਾ ਨੰਬਰ ਲੈਣਾ ਅੱਜ ਕੱਲ ਇਦਾਂ ਚੁਟਕੀ ਦਾ ਕੰਮ ਆ ਪਰ ਮੈਂ ਕਿਉਂ ਉਹਨੂੰ ਲੈ ਕੇ ਮਾਈਕ ਤੇ ਤੇ ਸਕਰੀਨ ਤੇ ਲੈ ਕੇ ਉਹਦੇ ਉਹਦੇ ਕੋਲੋਂ ਪੁੱਛਾਂ ਇਹ ਮੱਕੜ ਹੁਣਾਂ ਨੇ ਤੇ bizness ਬਣਾਏ ਹੋਏ ਨੇ ਨਾ ਉਹ ਇੰਟਰਵਿਊ ਜਿਹੜੀ ਕਰਦਾ ਉਹਦੇ ਦੇਖਿਓ ਤੁਸੀਂ ਇੰਟਰਵਿਊ ਜਿਹੜੀ ਕਰਦਾ ਉਹਨੂੰ ਫਿਰ 5-6 ਮਹੀਨੇ ਉਹਦੇ ਸ਼ਾਰਟs ਰੀਲਾ ਕੱਟ-ਕੱਟ ਕੇ ਜਿਹੜੀਆਂ ਅੱਗ ਨਾਲ ਭਖੀਆਂ ਹੋਈਆਂ ਗੱਲਾਂ ਨੇ ਉਹ ਥੰਬਨੇਲ ਬਣਾ ਬਣਾ ਕੇ ਠਾ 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 ਤੁਹਾਡੇ ਮੱਥੇ 'ਚ ਵਜਦੀਆਂ ਨੇ ਉਹ ਚੀਜ਼ਾਂ ਇੱਕ ਵਾਰ ਇੰਟਰਵਿਊ ਕਰਕੇ ਇਹਦੇ ਆਵਾਦਨ ਨਸੀਬਦਿਆਂ ਦੇਖਿਓ ਪਤਾ ਨਹੀਂ ਕਿੰਨੇ ਕੋਨਾ ਰੀਲਾਂ ਬਣਾਉਂਦੀਆਂ ਨੇ ਇਹ ਲੋਕ ਇਦਾਂ ਕਰਦੇ ਨੇ ਮਸਾਲੇ ਚਾਹੀਦੇ ਨੇ ਤੇ ਮੈਂ ਕਰਨ ਨੂੰ ਇੰਟਰਵਿਊ ਸੇਰੇ ਮੈਂ ਕਰ ਲੈਣਾ ਪਰ ਮੈਂ ਕਾਹ ਤੋਂ ਕਰਾਂ ਕਿਉਂ ਇਹੋ ਜਿਹੇ ਬੰਦੇ ਨੂੰ ਫੇਮ ਕਰਾਂ ਮੈਂ ਤਾਂ ਅੱਜ ਵੀ ਬੋਲਣਾ ਨਹੀਂ ਚਾਹੁੰਦਾ ਸੀਗਾ ਪਰ ਬੋਲਣਾ ਪੈ ਰਿਹਾ ਕਿਉਂਕਿ ਤੁਸੀਂ ਕਿਹਾ ਜਰੂਰ ਗੱਲ ਕਰੋ ਇਹਦੇ ਲਾਂ ਤਾਂ ਜਰੂਰ ਪਹਿਣਿਆ ਚਾਹੀਦੇ ਇਹੋ ਜਿਹੇ ਬੰਦੇ ਦੀ ਮੈਨੂੰ ਪਰਵਾਹ ਨਹੀਂ ਕੀ ਮੈਂ ਵੀ ਇੱਥੇ ਕੈਨੇਡਾ ਰਿਨ ਉਹ ਵੀ ਕੈਨੇਡਾ ਰਿਨ ਤਾਂ ਮੇਰਾ ਨੰਬਰ ਸਕਰੀਨ ਤੇ ਆਏਗਾ ਬਕਾਇਦਾ ਗੱਲ ਕਰੇ ਮੇਰੇ ਨਾਲ ਕਿ ਤੂੰ ਇਹਦਾ ਇਹਦਾ ਕਿਹਾ ਹਾਂ ਕਿਹਾ ਤੂੰ ਹੱਕਦਾਰ ਐਦਾ ਇਹੋ ਕੁ ਸੁਣਨ ਦਾ ਆਪਣਾ ਕੰਮ ਕਰਨੀ ਤਾਂ ਜੇ ਨਹੀਂ ਸੁਣਨਾ ਆਪਣਾ ਕੰਮ ਕਰ ਆਪਣੇ ਕੰਮ ਤੇ ਤਵਜੋ ਦੇ ਤੇ ਸ਼ਾਇਦ ਤੈਨੂੰ ਕੋ ਮਾੜਾ ਮੁੱਟਾ ਜਾਣਨ ਲੱਗ ਜਾਵੇ ਜੇ ਇਹੋ ਜਿਹੇ ਬੰਦੇ ਦਿਲਜੀਤ ਵਰਗੇ ਨੂੰ ਰੱਬ ਨੇ ਮੌਕਾ ਦਿੱਤਾ ਆ ਸਦਾ ਇਹ ਟਾਈਮ ਨਹੀਂ ਰਹਿੰਦਾ ਹੁੰਦਾ ਕਿਸੇ ਤੇ ਟਾਈਮ ਆਉਂਦਾ ਹਰ ਬੰਦੇ ਤੇ ਹੀ ਚਲੋ ਮੰਨਦੇ ਹਰ ਬੰਦੇ ਤੇ ਨਹੀਂ ਆਉਂਦਾ ਇਹ ਵੀ ਮੰਨ ਲੈਣਾ ਮੈਂ ਕਈ ਵਾਰੀ ਮੂੰਹ ਚ ਲਫਜ਼ ਨਿਕਲ ਜਾਂਦੇ ਨੇ ਨਹੀਂ ਆਉਂਦਾ ਹਰ ਬੰਦੇ ਤੇ ਕਿ ਕਿ ਨੀਤਾਂ ਸਾਫ਼ ਹੋਣੀਆਂ ਬਹੁਤ ਜ਼ਰੂਰੀ ਨੇ ਇਹ ਟਾਈਮ ਉਹਨਾਂ ਤੇ ਹੁੰਦਾ ਜਿਨ੍ਹਾਂ ਦੀਆਂ ਨੀਤਾਂ ਸਾਫ਼ ਨੇ ਜਿਨ੍ਹਾਂ ਦੀਆਂ ਨੀਤਾਂ ਸਾਫ਼ ਨਹੀਂ ਉਹ ਤੁਹਾਡੇ ਵਾਂਗੂੰ ਤਰਸਦੇ ਹੀ ਮਰ ਜਾਂਦੇ ਫਿਰ ਅਜੇ ਵੀ ਇਹਨਾਂ ਗੱਲਾਂ ਤੇ ਤਵੱਜੋਂ ਘਟਦੇ ਮੇਰੇ ਭਰਾ ਆਪਣਾ ਕੰਮ ਕਰ ਗਾਣੇ ਗੋਣੇ ਜਿਹੜੇ ਆ ਜਿਹੜੇ ਪਹਿਲੀ ਤੇ ਗੱਲ ਮੈਂ ਤੈਨੂੰ ਸੁਣਦਾ ਹੀ ਨਹੀਂ ਕਦੇ ਮੇਰਾ ਤਾਂ ਟੇਸਟੀ ਵੱਖਰਾ ਦਿਲਜੀਤ ਅੱچھے ਗਾਣੇ ਗਾਉਂਦਾ ਮੈਂ ਸੁਣਦਾ ਜਿਹੜੇ ਦਿਲਜੀਤ ਨੇ ਗਾਇਆ ਸੀਗਾ 1 20 ਲੱਖ ਜਾਂ ਕੁਛ ਉਹਦੇ ਵਾਸਤੇ ਉਹ ਆਲਰੇਡੀ ਅਪੋਲੋਜਾਈਜ਼ ਕਰ ਚੁੱਕਾ ਕਿ ਮੈਂ ਚਲੋ ਗਲਤੀਆਂ ਹੁੰਦੀਆਂ ਨੇ ਬੰਦੇਆ ਕੋਲ ਪਰ ਅੱਜ ਮੈਂ ਇਨੀ ਗੱਲ ਕਰਨੀ ਸੀਗੀ ਤੇ ਇੰਨੀਆਂ ਕਿ ਲਾਂਤਾਂ ਬਹੁਤ ਨੇ ਜੇ ਲੋਡ ਪੇ ਤੇ ਦੁਵਾਰਾ ਨਾ ਹੀ ਮੈਂ ਕਰਨਾ ਨਹੀਂ ਚਾਹੁੰਦਾ ਸੈਕੰਡ ਐਪੀਸੋਡ ਸੱਚੀ ਨਹੀਂ ਕਰਨਾ ਚਾਹੁੰਦਾ ਇਹਨਾਂ ਫਜ਼ੂਲ ਗੱਲਾਂ ਤੇ ਇਹੋ ਜਿਹੇ ਫਜ਼ੂਲ ਬੰਨਾਂ ਲੋਕਾਂ ਵਾਸਤੇ ਹੁਣ ਇਸ ਵੇਲੇ 11:34 ਮਿੰਟ ਹੋ ਗਏ ਨੇ ਟ੍ਰਾਂਟੋ ਦੇ ਵਿੱਚ ਰਾਤ ਦੇ ਤੇ ਮੈਂ ਇਸ ਬੰਦੇ ਦੇ ਲੱਗਾ ਹਾਂ ਦਿਵਾੜੇ ਹੋਇਆ ਦੂਸਰਾ ਐਪੀਸੋਡ ਕਰਨਾ ਨਹੀਂ ਇਹਦੇ ਨਾਲ ਹੀ ਸਾਰ ਲੈ ਤੁਸੀਂ ਇਹਨੂੰ ਜਿੰਨਾ ਮਰਜ਼ੀ ਸ਼ੇਅਰ ਕਰੋ ਜਿੰਨਾ ਤੁਹਾਡਾ ਔਰ ਲਾਂਤਾਂ ਵੀ ਜਿੰਨੀਆਂ ਪਾ ਸਕਦੇ ਕਮੈਂਟਾਂ ਵਿੱਚ ਪਾਓ ਮੈਂ ਨਹੀਂ ਕਹਾਂ ਗੰਦੀਆਂ ਗਾਲਾਂ ਨਾ ਕੱਢਿਓ ਦੇ ਗਾਲਾਂ ਤੋਂ ਇਲਾਵਾ ਵੀ ਤੁਸੀਂ ਕਹਿੰਦੇ ਨੇ ਪੇ ਪੇ ਕੇ ਛਿੱਤਰ ਵੀ ਮਾਰ ਸਕਦੇ ਆ ਜਰੂਰ ਨਹੀਂ ਕਿ ਤੁਸੀਂ ਗੂਨਾ ਪਰ ਕੇ ਮਾਰਨੇ ਨੇ ਮਾਰਿਓ ਜਰੂਰ ਪਰ ਗੰਦੀਆਂ ਗਾਲਾਂ ਨਾ ਕਿਸੇ ਨੂੰ ਕੱਢਿਓ ਧੀਆ ਪੈਣਾ ਮਾਵਾਂ ਸਭ ਦੀਆਂ ਸੇਵ ਹੀ ਨੇ ਕਿਸੇ ਦੀ ਮਾਂ ਕਿਸੇ ਦੀ ਧੀ ਕਿਸੇ ਦੀ ਪੈਣ ਨੂੰ ਗਾਲਾਂ ਨਾ ਕੱਢਿਆ ਕਰੋ ਕਿਸੇ ਨੂੰ ਵੀ ਕੋਈ ਜੋ ਮਰਜ਼ੀ ਹੋਵੇ ਹੋਰ ਬਹੁਤ ਲਫ਼ਜ਼ ਨੇ ਮੈਂ ਤੇ ਕਿੰਨੀ ਵਾਰੀ ਫਿੱਟੇ ਵਿੱਚ ਕਹਿ ਦਿੰਦਾ ਉਹ ਵੀ ਗਾਲ ਹੀ ਆ ਜੇ ਸਮਝਿਆ ਜਾਵੇ ਤਾਂ ਵੀ ਲਾਂਤ ਹੀ ਐ ਸੋ ਇਸ ਕਰ ਗੰਦੀਆਂ ਗਾਲਾਂ ਨਾ ਕਿਸੇ ਨੂੰ ਵੀ ਕੱਢਿਆ ਕਰੋ ਤੇ ਉਹ ਤੁਸੀਂ ਇਹ ਸੋਚਿਆ ਕਰੋ ਵੀ ਅਸੀਂ ਆਪਣੀ ਮਾਂ ਭੈਣ ਨੂੰ ਕੱਢ ਰਹੇ ਜੇ ਕਿਸੇ ਨੂੰ ਕੱਢ ਰਹੇ ਤਾਂ ਪਰ ਜਰੂਰ ਤੁਸੀਂ ਕਲਾਸਾਂ ਕੋਲ ਸਲਾਹ ਲਾਇਆ ਕਰੋ ਜੇ ਤੁਹਾਨੂੰ ਲੱਗਦਾ ਕੋਈ ਗਲਤ ਬੋਲਦਾ ਜਰੂਰ ਉਹਦੀ ਤੁਸੀਂ ਲਾਹ ਪਾ ਕਰਿਆ ਕਰੋ ਪਰ ਲਾਹ ਪਾ ਇਦਾਂ ਕਰੋ ਵੀ ਮਜ਼ਾ ਆ ਜਾਵੇ ਗਾਲਾਂ ਤੋਂ ਵੀ ਉੱਤੇ ਕਈ ਵਾਰੀ ਹੋ ਜਾਂਦੀਆਂ ਚੀਜ਼ਾਂ ਤਰੀਕਾ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ